ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ ਸੈੱਟ ਆ? ਤੇ ਟਾਈਮ ਹੋ ਗਿਆ ਮੰਨ ਲਾ ਇੱਕ ਮਿੰਟ ਜੀ, ਸਾਢੇ ਦਸ ਦਾ। ਆਪਾਂ ਛੱਡੀ ਆ ਬਾਜੀ ਅੱਜ ਪਿੰਡ ਜਨੇਤਪੁਰੇ ਤੇ ਆਪਾਂ ਚੱਲੇ ਆ ਲੇਟ। ਤੇ ਪਹਿਲਾਂ ਗਏ ਆ ਸ਼ਰਨਾ ਤੇ ਵਿਸ਼ੂ। ਆਪਾਂ ਕਰਦੇ ਆ ਜਾ ਕੇ ਤੁਹਾਡੇ ਨਾਲ ਸ਼ੇਅਰ ਉੱਥੇ ਤੇ ਕਰਦੇ ਆ ਗੱਲਬਾਤ ਤੁਹਾਡੇ ਨਾਲ। ਵੇਹਨੇ ਆ ਜਾ ਕੇ ਉੱਥੇ ਕਿੰਨੇ ਕਬੂਤਰ ਛੁੱਟੇ ਆ ਤੇ ਕੀ ਮਾਹੌਲ ਆ, ਕਿੱਡਾ ਕੁ ਪਿੰਡ ਆ। ਹੁਣ ਇਸ ਵਕਤ ਆਪਾਂ ਘਰ ਤੋਂ ਚੱਲ ਪਏ ਆ, ਥੋੜ੍ਹਾ ਹੀ ਬਾਹਰ ਆਏ ਆ ਘਰੋਂ, ਅੱਧਾ ਕਿਲੋਮੀਟਰ ਹੀ। ਤੇ ਚਲੋ ਕਰਦੇ ਆ ਜਾ ਕੇ ਤੁਹਾਡੇ ਨਾਲ ਸ਼ੇਅਰ ਉੱਥੇ, ਜੇ ਕਿਤੇ ਰਾਹ 'ਚ ਖੜ੍ਹ ਕੇ ਉੱਥੇ ਵੀ ਕਰਾਂਗੇ। ਗਰਮੀ ਵੈਸੇ ਬਾਹਲੀ ਹੈ ਨਹੀਂ ਅੱਜ, ਗਾਂਹ ਦੁਪਹਿਰੇ ਪਤਾ ਨਹੀਂ ਕੀ ਮਾਹੌਲ ਬਣ ਜਾਣਾ। ਲੈ ਵੀ ਪਹੁੰਚ ਗਏ ਸੀ ਬਾਜੀ ਤੇ, ਲੱਭ ਲਈ ਸੀਗੀ ਟੀਮ ਆਪਣੀ। ਸ਼ਰਨੇ ਕਿੰਨੇ ਕਬੂਤਰ ਛੁੱਟੇ ਆ ਬਈ?
ਸੌ।
ਪਚਵੰਜਾ ਹੈ, ਇੱਕ ਸੌ ਪਚਵੰਜਾ ਕਿ ਪਚਵੰਜਾ ਸੌ ਪਚਵੰਜਾ ਵੀ ਕਬੂਤਰ ਛੁੱਟੇ ਆ।
ਪੰਜ ਸੌ ਪਚਵੰਜਾ।
ਪਿੱਪਲ ਦੇ ਥੱਲੇ ਬੈਠੇ ਆ ਤੇ ਖੱਤਰੀ ਵੀ ਲਿਆਂਦਾ ਤੇ ਇਹਨੂੰ ਸੁਸਤੀ ਹਜੇ ਨਹੀਂ ਪੈਣੀ। ਸ਼ਰਨੇ ਕਿ ਪੈਣ ਦਾ ਟਾਈਮ ਆ ਗਿਆ ਓਏ?
ਬਸ ਓਕੇ ਆ।
ਬਾਰਾਂ ਵੱਜ ਗਏ ਆ ਤੇ ਬਾਰਾਂ ਤੋਂ ਬਾਅਦ ਸੁਸਤੀ ਪੈਂਦੀ ਹੁੰਦੀ ਇਹਨੂੰ। ਇਹਨੂੰ ਨਵਾ ਕੇ ਲੈ ਕੇ ਆਉਣਾ ਯਾਰ, ਇਹ ਨਹਾ ਕੇ ਨਹੀਂ ਆਇਆ ਘਰੋਂ। ਤੇ ਇੱਧਰ ਮੋਟਰ ਚੱਲਦੀ ਆ ਇੱਕ, ਉੱਧਰ ਚੱਲਣਾ ਚੱਲਣਾ ਤੇ ਆਉਣਾ ਨਹਾ ਕੇ ਓਏ। ਹਾਂ ਓਏ,
ਦਸ।
ਆਉਣਾ ਨਹਾ ਕੇ ਸੁਸਤੀ ਬਈ, ਨਹਾ ਕੇ ਨਹੀਂ ਆਇਆ ਸੁਬਾਹ ਸੁਬਾਹ ਤੇ ਇਹਨੂੰ ਨਵਾਉਣਾ ਅੱਜ। ਪਿੰਡ ਹੈਗਾ ਬਹੁਤ ਸੋਹਣਾ, ਗੋਲ ਪਿੰਡ ਆ, ਸ਼ਰਨੇ ਤੇ ਬੜਾ ਪਸੰਦ ਆਇਆ। ਤੇ ਦਿਖਾਵਾਂਗੇ ਇਸ ਨੂੰ ਕਬੂਤਰ ਦਿਸਿਆ। ਲੈ ਵੀ ਦਿਖਾਈਏ ਤੁਹਾਨੂੰ ਕਬੂਤਰ, ਹੁਣ ਕਰਾਈਏ ਦਰਸ਼ਨ। ਆਪਣੇ ਵਾਲਾ ਵੇਖ ਕਿੱਥੇ ਆ,
ਆ ਜਾਂਦੇ ਕਬੂਤਰ
ਆਪਣੇ ਵਾਲਾ ਵੇਖ ਕਿੱਥੇ ਆ, ਝੋਟਾ ਯਮਰਾਜ ਦਾ। ਚੜ੍ਹੀ ਜਾਂਦੇ ਆ ਕਬੂਤਰ ਸਾਰੇ ਹੁਣ, ਆਪਣੇ ਵਾਲਾ ਵੀ ਕਿਤੇ ਚੜ੍ਹਦਾ ਹੋਊ, ਆਸਮਾਨ ਨੂੰ ਚੜ੍ਹਦਾ ਹੋਊ, ਦਿਸ ਨਹੀਂ ਰਿਹਾ। ਕਬੂਤਰ ਦਿਸੇ ਤਾਂ ਹੀ ਬਣਾਵਾਂ, ਹੋਰ ਹੀ ਦਿਸੀ ਜਾਂਦੇ, ਆਪਣੇ ਵਾਲਾ ਦਿਸ ਨਹੀਂ ਰਿਹਾ ਯਾਰ।
ਖੜਾ ਮੈਂ ਤਾਂ ਆਪ ਨਹੀਂ ਦਾ ਆ ਆਂਦਾ।
ਕਿੱਥੇ
ਖੜਿਆ।
ਆ ਜਾਂਦਾ ਹੁਣ ਵੇਖ ਓਏ। ਚਲੋ ਮੈਂ ਤਾਂ ਉੱਥੇ ਜਾ ਕੇ ਬਹਿਣਾ, ਇੱਥੇ ਮੋਟਰਸਾਈਕਲ ਖੜਾ। ਲੈ ਬਈ ਸ਼ਰਨੇ ਹੋਣੀ ਬੈਠੇ ਆ ਹੋ ਮਗਰ ਬੋਹੜ ਥੱਲੇ, ਤੇ ਆਪਾਂ ਚੱਲਦੇ ਆ ਇੱਧਰ ਦੂਜੇ ਬੋਹੜ ਥੱਲੇ, ਇੱਥੇ ਟਾਈਮ ਟੂਮ ਲਾਉਂਦੇ ਆ, ਜਾ ਕੇ ਉੱਥੇ ਬਹਿੰਦੇ ਆ।
ਤੇ ਕਬੂਤਰ ਹੋਣਗੇ ਤਕਰੀਬਨ ਚਾਲੀ ਕੁ। ਬਾਕੀ ਟਾਈਮ ਟੂਮ ਲਾਈ ਜਾਂਦੇ ਆ, ਲਾ ਦੋ ਤਿੰਨ ਕਬੂਤਰਾਂ ਦਾ ਟਾਈਮ ਲੱਗ ਜਾਂਦਾ, ਬਾਹਲਿਆਂ ਦਾ ਨਹੀਂ ਲੱਗਦਾ। ਜਿਵੇਂ ਟਾਈਮ ਆਪਾਂ ਕਹਿ ਦਈਏ ਵੀਹਾਂ ਵੀਹਾਂ ਤੇ ਇਕੱਠਿਆਂ ਤੇ ਦਸ ਦਸ ਤੇ ਇੰਨੇ ਤੇ ਟਾਈਮ ਲੱਗਦਾ ਤਿੰਨ ਚਾਰ ਚਾਰਾਂ ਤੇ। ਆਪਾਂ ਆਪਦਾ ਇੱਧਰ ਸਾਈਡ ਤੇ ਆ ਕੇ ਖੜ੍ਹ ਗਏ ਆ, ਉੱਧਰ ਖੜ੍ਹੇ ਆ ਦੋ ਜਣੇ। ਕਬੂਤਰ ਆਪਣੇ ਨਾਲ ਨੀਵਾਂ ਹੀ ਉੱਡਦਾ, ਬਾਹਲਾ ਉੱਚਾ ਨਹੀਂ ਉੱਡਦਾ, ਉਹ ਤਾਂ ਤੁਹਾਨੂੰ ਦਿਖਾਇਆ ਸੀਗਾ। ਤੇ ਹੁਣ ਜਦੋਂ ਦਿਸਿਆ ਮੈਨੂੰ ਤੁਹਾਨੂੰ ਫੇਰ ਦਿਖਾਊਂਗਾ। ਕੱਲਾ ਕਾਲਾ ਪੱਲਾ ਉਹਦਾ ਸੱਜਾ ਤੇ ਹੋਰ ਨਹੀਂ ਰੰਗ ਕੋਈ ਲੱਗਾ ਉਹਦੇ। Then ਇੱਧਰ ਗਰਮ ਜਿਹਾ ਵੀ ਛੇਤੀ ਹੋ ਜਾਂਦਾ ਤੇ ਠੰਡਾ ਜਿਹਾ ਵੀ ਛੇਤੀ ਹੋ ਜਾਂਦਾ। ਇਹ ਏਰੀਆ ਨਾ ਰੇਤਲਾ ਜਿਹਾ, ਜਨੇਤਪੁਰਾ, ਜ਼ਿਲ੍ਹਾ ਲੁਧਿਆਣਾ। ਲਓ ਜੀ, ਟਾਈਮ ਹੋ ਗਿਆ ਕਹਿੰਦੇ ਢਾਈ ਦਾ ਤੇ ਕਬੂਤਰ ਫਿਰਦੇ ਆ ਪੰਦਰਾਂ ਸੋਲਾਂ ਕੁ। ਕਬੂਤਰ ਆਪਣਾ ਵੀ ਦਿਖਾਉਣੇ ਆ ਜੇ ਇੱਥੇ ਆਉਂਦਾ। ਕਬੂਤਰ ਆਪਣਾ ਹੋ ਸਾਹਮਣੇ ਚੜੀ ਜਾਂਦਾ ਇੱਥੇ ਯਾਰ, ਇਹ ਦਿਖ ਜੇ ਤਾਂ ਯਾਰ ਤੁਹਾਨੂੰ। ਉਹ ਵੀ ਇਕੱਲਾ ਹੀ ਚੜੀ ਜਾਂਦਾ ਕਬੂਤਰ ਆਪਣਾ। ਆ ਵੀ ਆ ਗਿਆ, ਕਾਲਾ ਪੱਲਾ ਰੰਗਿਆ ਇਕੱਲਾ। ਦੂਰ ਵਾਹਵਾ ਯਾਰ, ਮੈਂ ਤਾਂ ਦਿਸਣਾ ਨਹੀਂ, ਮੈਨੂੰ ਤਾਂ ਦਿਸ ਨਹੀਂ ਰਿਹਾ ਕੈਮਰੇ 'ਚ, ਤੁਹਾਨੂੰ ਦਿਸ ਜੇ ਤਾਂ। ਮੈਂ ਇੱਧਰ ਬਾਹਰ ਬਾਹਰ ਸੀਗਾ ਯਾਰ ਬੈਠਾ ਆ ਮੋਟਰ ਤੇ ਜਾਮ ਦੇ ਥੱਲੇ, ਤੇ ਸ਼ਰਨਾ ਉੱਧਰ ਆ ਤੇ ਵਿਸ਼ੂ ਕਾਪੀ ਕੋਲੇ ਆ। ਚਲੋ ਜਦੋਂ ਉੱਤੇ ਆਇਆ ਉਦੋਂ ਤੁਹਾਨੂੰ ਮੈਂ ਦਿਖਾਊਂਗਾ ਕਬੂਤਰ ਆਪਣਾ। ਤੇਰਾ ਵੀ ਨੀਵੇਂ ਵੀ ਫਿਰਦੇ ਆ ਕਈ। ਫਿਰ ਹੋ ਵੀ ਚੜੀ ਜਾਂਦਾ ਆ ਵੀ ਚੜ ਗਿਆ ਜੇ ਦਿਸ ਜੇ ਤਾਂ ਤੁਹਾਨੂੰ। ਮੈਨੂੰ ਤਾਂ ਯਾਰ ਦਿਸ ਨਹੀਂ ਰਿਹਾ। ਚਲੋ ਫੇਰ ਦਿਖਾਉਣਾ ਜੇ ਤੁਹਾਨੂੰ ਆਉਂਦਾ ਉੱਤੇ ਸਿਰ ਦੇ। ਕਰਦੇ ਆ ਸ਼ੇਅਰ ਤੁਹਾਡੇ ਨਾਲ ਅੱਗੇ। ਲੈ ਵੀ ਕਬੂਤਰ ਕਹਿੰਦੇ ਗਿਆ ਆਪਣਾ ਖਣੀ ਬਹਿ। ਟਾਈਮ ਹੋ ਗਿਆ ਤਿੰਨ ਦਾ ਤੇ ਆਪਾਂ ਪਾਣੀ ਪੂਣੀ ਪੀਏ ਤੇ ਕਬੂਤਰ ਵੇਖੀਏ ਹੁਣ ਯਾਰ। ਮੈਂ ਇੱਧਰ ਸਾਈਡ ਤੇ ਇਹਨਾਂ ਨੂੰ ਦੱਸਿਆ ਸੀਗਾ, ਉੱਧਰੋਂ ਗੁੱਛ ਮਾਰੀ ਸੀਗੀ, ਵਿਸ਼ੂ ਕਾਪੀ ਵਾਲੇ ਕੋਲੇ ਸੀਗਾ। ਵਿਸ਼ੂ ਨੂੰ ਦੱਸ ਗਿਆ ਉਹਨਾਂ ਸਰ ਨੇ, ਮੈਂ ਲਾਈ ਫੋਨ, ਕਹਿੰਦਾ ਵਿਸ਼ੂ ਦੇ ਉੱਤੇ ਗੁੱਛ ਮਾਰੀ ਆ। ਤੇ ਬਾਕੀ ਜਾ ਕੇ ਵੇਹਨੇ ਕਿੱਥੇ ਬਹਿ ਗਿਆ। ਕਰਦੇ ਆ ਸ਼ੇਅਰ ਤੁਹਾਡੇ ਨਾਲ ਅੱਗੇ।
ਲੈ ਵੀ ਕਬੂਤਰ ਕਹਿੰਦੇ ਹਾਰ ਗਿਆ ਸੱਤਵਾਂ, ਤੇ ਪਤਾ ਨਹੀਂ ਲੱਗਾ ਯਾਰ ਕਿੱਥੇ ਵੜ ਗਿਆ ਇਹਨਾਂ ਨੂੰ। ਸ਼ਰਨਾ ਥੱਲੇ ਸੀਗਾ, ਮੈਂ ਵੀ ਥੱਲੇ ਸੀਗਾ, ਵਿਸ਼ੂ ਉੱਤੇ ਸੀਗਾ। ਵਿਸ਼ੂ ਨੂੰ ਉਹ ਕੋਠੀ ਨਹੀਂ ਲੱਭ ਰਹੀ ਯਾਰ, ਕਿਹੜੀ ਕੋਠੀ ਦੇ ਵਿੱਚ ਵੜਿਆ। ਕਬੂਤਰ ਸੱਤ ਫਿਰਦੇ ਆ ਕਹਿੰਦੇ। ਵਿਸ਼ੂ ਗਿਆ ਹੁਣ ਕਿਸੇ ਦੇ ਕੋਠੇ ਤੇ ਚੜ੍ਹ ਕੇ ਵੇਖਣ, ਕੀ ਪਤਾ ਵਿਸ਼ੂ ਦਾ ਕੋਠੇ ਤੇ ਨਾ ਬਹਿ ਗਿਆ ਹੋਵੇ ਸ਼ਰਨਾ ਦਾ। ਸ਼ਰਨਾ ਕੀ ਹੋਇਆ, ਮਾੜੀ ਹੋਈ?
ਸੱਤਵਾਂ ਬਹਿ ਗਿਆ, ਚੱਲ ਫਿਰ ਵੀ ਬਹੁਤ ਉੱਡ ਗਿਆ।
ਬਹੁਤ ਉੱਡ ਗਿਆ, ਪਚਵੰਜਾ ਉੱਡੇ ਸੀਗੇ, ਅਠਤਾਲੀ ਦਾ ਹਰਾ ਗਿਆ ਫਿਰ ਵੀ ਬਹੁਤ।
ਦਸ ਮਿੰਟ ਕੱਢ ਜਾਂਦਾ ਬਹੁਤ।
ਹੁਣ ਇਹਨਾਂ ਨੇ ਦਸ ਮਿੰਟ ਕਢਾਉਣੇ ਅੜਿਆ ਫਿਰਦੇ ਆ।
ਇਹ ਤਾਂ ਬਹੁਤ ਮੰਦੇ ਆ, ਉਹ ਕਾਂਤਾਂ ਦੋਨੇ ਵਾਲੇ ਨਹੀਂ ਗੇ।
ਆਹ ਵਧੀਆ ਕਬੂਤਰ ਫਿਰਦਾ,
ਆਹ ਕਬੂਤਰ ਤਾਂ ਚੰਗਾ ਫਿਰਦਾ ਵਾ।
ਲਾਲ ਕਾਂਤ ਤੇ ਹਰੀ ਕਾਂਤ ਨਾ, ਇਹ ਕਾਲੀ ਹੈ, ਹਰੀ ਹੈ, ਹਰੀ ਕਾਂਤ।
ਹਰੀ।
ਇਹੋ ਜਿਹੇ ਹੁਣ ਮੰਦੇ ਫਿਰਦੇ ਕਿਤੇ। ਚਲੋ ਕਰਦੇ ਆਂ ਵੀ ਤੁਹਾਡੇ ਨਾਲ ਕੋਈ ਸ਼ੇਅਰ ਜੋ ਲੱਭਦਾ ਸਾਨੂੰ। ਲੈ ਵੀ ਕਬੂਤਰ ਫਿਰਦੇ ਆ ਲੱਭਦੇ, ਤੇ ਕਬੂਤਰ ਨਹੀਂ ਪਿਆ ਲੱਭ, ਪਤਾ ਨਹੀਂ ਕਿੱਥੇ ਬਹਿ ਗਿਆ ਕਿੱਥੇ ਨਹੀਂ ਬਹਿ ਗਿਆ, ਇਹਨਾਂ ਨੂੰ ਪਤਾ ਨਹੀਂ ਲੱਗਾ ਯਾਰ। ਮੈਂ ਸੀਗਾ ਬਾਹਰ ਬਾਹਰ ਤੇ ਵਿਸ਼ੂ ਸੀਗਾ ਕੋਠੇ ਤੇ। ਕਬੂਤਰ ਨੇ ਜੂਟ ਮਾਰੀ ਆ ਯਾਰ, ਇਕੱਠਾ ਹੋਇਆ, ਇਹ ਨਹੀਂ ਪਤਾ ਯਾਰ ਕਿਹਦੇ ਅੰਦਰ ਵੜ ਗਿਆ, ਕਿਉਂ ਉਹਦੇ ਕਬੂਤਰ ਸ਼ਰਨੇ ਤੇ ਲੱਗੇ ਆ ਸਿੱਧੇ ਵਿਹੜੇ ਦੇ ਵਿੱਚ, ਤਾਂ ਕਰਕੇ ਇਹਦੇ ਕਬੂਤਰਾਂ ਦਾ ਘੱਟ ਹੀ ਪਤਾ ਲੱਗਦਾ ਯਾਰ ਕਿੱਥੇ ਬਹਿ ਜਾਂਦੇ ਆ। ਤੇ ਭਰਾਵਾ ਸਾਰੇ ਇੱਧਰ ਛਾਨ ਮਾਰਿਆ ਏਰੀਆ, ਪਰ ਬੈਠਾ ਉਹ ਥੋੜੇ ਜਿਹੇ ਏਰੀਏ ਦੇ ਵਿੱਚ ਹੀ ਆ। ਮੰਨ ਲਾ ਜਿਵੇਂ ਆਹ ਕੋਠੀ ਲਾ ਲਾ ਤੇ ਆਹ ਕੋਠੀ ਇੰਨੇ ਕੁ ਏਰੀਏ 'ਚ ਹੀ, ਪਰ ਉਹਨਾਂ ਨੂੰ ਇੰਨਾ ਨਹੀਂ ਪਤਾ ਲੱਗ ਰਿਹਾ ਵੜ ਕਿੱਥੇ ਗਿਆ ਇੰਨੇ ਕੁ ਏਰੀਏ ਦੇ ਵਿੱਚ। ਚਲੋ ਕਰਦੇ ਆ ਤੁਹਾਡੇ ਨਾਲ ਸ਼ੇਅਰ ਅੱਗੇ, ਵੇਖਦੇ ਆ ਕੀ ਬਣਦਾ ਕੀ ਜੁੜਦਾ। ਬਾਜੀ ਸੱਤ ਫਿਰਦੇ ਜੋ ਬੈਠਾ ਆਪਣਾ ਤੇ ਛੇ ਰਹਿ ਗਏ ਸੀਗੇ। ਵੇਖੋ ਕੀ ਬਣਿਆ ਬਾਜੀ ਦਾ, ਬਾਅਦ ਚ ਹੀ ਦੱਸਾਂਗੇ ਤੁਹਾਨੂੰ। ਆਪਾਂ ਕਬੂਤਰ ਲੱਭ ਲਈਏ ਆਪਣਾ ਯਾਰ। ਲੈ ਵੀ ਕਬੂਤਰ ਲਿਆ ਆਪਾਂ ਲੱਭ, ਇੱਥੇ ਬਾਈ ਦਾ ਘਰ ਆ ਨਗਾਈਏ ਦਾ, ਪਿੰਡ ਜਨੇਤਪੁਰੇ। ਤੇ ਕਬੂਤਰ ਆਪਣਾ ਆਹ ਕੋਠੇ ਦੇ ਨਾ ਇਹਨਾਂ ਦਾ ਕਬੂਤਰਾਂ ਵਾਲਾ ਖੁੱਡਾ ਬਣਿਆ ਹੋਇਆ, ਖਾਲੀ ਆ ਉਹ ਖੁੱਡਾ ਜਮਾਂ, ਖੁੱਡਾ ਖੁੱਲ੍ਹਾ ਸੀ ਤੇ ਉਹਦੇ ਵਿੱਚ ਵੜਿਆ ਬੈਠਾ ਸੀ ਬਈ। ਤੇ ਮੈਂ ਵੇਖਣ ਚੜ੍ਹ ਗਿਆ ਤੇ ਟੀਮ ਆਪਣੀ ਉਹ ਜਾਂਦੀ ਆ। ਤੇ ਮੈਂ ਸ਼ਰਨ ਨੂੰ ਕਿਹਾ, ਮੈਂ ਕਿਹਾ ਯਾਰ ਚੱਲ ਵੇਖ ਕੇ ਚੱਲੀਏ। ਉਹ ਦੋ ਦਿਨ ਵੀ ਲੰਘ ਗਿਆ, ਮੈਂ ਕਿਹਾ ਯਾਰ ਵੇਖ ਕੇ ਚੱਲਦੇ ਹਾਂ ਇੱਥੇ ਨਗਾਈਏ ਘਰੇ ਬਾਈ ਦੇ। ਤੇ ਵੇਖਿਆ ਤਾਂ ਬੈਠਾ ਸੀ ਖੁੱਡੇ ਦੇ ਵਿੱਚ ਵੜਿਆ। ਲੈ ਵੀ ਹੁਣ ਲੱਗੇ ਆ ਖਾਣ ਨੂੰ ਲੈਣ, ਤੇ ਵਿਸ਼ੂ ਗਿਆ ਤੇ ਕਬੂਤਰ ਲੱਭ ਗਿਆ, ਖੁਸ਼ੀ ਦੇ ਵਿੱਚ ਪਾਰਟੀ ਲੱਗਿਆ ਕਰਨ। ਦੂਜੀ ਦੂਜਾ ਕਬੂਤਰ ਲੱਭਿਆ ਸਿਰਫ ਬਾਈ। ਓਏ ਮੋਟਰਸਾਈਕਲ ਕਰੀ ਸਾਈਡ ਤੇ ਓਏ।
ਤੇ ਬਈ ਜ਼ੋਰ ਬਹੁਤ ਲਾਇਆ ਤੇ ਮੈਂ ਇਹਨੂੰ ਸ਼ਰਨ ਨੂੰ ਕਿਹਾ ਵੇਖ ਚੱਲੀਏ, ਤੇ ਸ਼ਰਨਾ ਚੱਲ, ਤੇ ਵੇਖਿਆ ਤੇ ਲੱਭ ਗਿਆ। ਹੁਣ ਲੱਗੇ ਆ ਖੁਸ਼ੀ 'ਚ ਪਾਰਟੀ ਕਰਨ। ਪੈਰ ਸਾਰ ਹਜੇ ਵੀ ਨਹੀਂ ਹੋਇਆ ਹਨਾ, ਸਰਾ ਹੋ ਗਿਆ ਬਈ, ਪੂਰਾ ਵਧੀਆ ਉੱਡ ਗਿਆ ਯਾਰ।
ਬਹੁਤ ਉੱਡ ਗਿਆ
ਮਾਂ ਵੀ ਇਹਦੀ ਬਾਜੀ ਜਿੱਤੀ ਹੋਈ ਆ ਕਾਲੇ ਪੱਲੇ ਵਾਲੀ, ਇਕੱਲੀ ਰਹਿ ਗਏ ਤੇ ਪਿਓ ਇਹਦਾ ਉੱਡਿਆ ਹੋਇਆ ਪੌਣੇ ਅੱਠ ਵਜੇ ਤੱਕ ਡੱਲੇ। ਉਹ ਟਾਈਮ 'ਚ ਕੱਟਿਆ ਗਿਆ ਸੀਗਾ, ਲਾਸਟ ਵਾਲੇ ਟਾਈਮ 'ਚ ਛੇ ਪਚਵੰਜਾ ਤੇ।
ਇਹ ਵੀ ਸੱਤਵਾਂ ਹੱਥ ਦਾ।
ਇਹ ਹਾਰ ਗਿਆ ਸੱਤਵਾਂ ਤਿੰਨ ਵਜੇ। ਲੈ ਵੀ ਕਬੂਤਰ ਵੀ ਵਰ ਗਿਆ ਆਪਣਾ ਤੇ ਪਾਰਟੀ ਵੀ ਚੱਲ ਪਈ। ਖੋਲ ਸ਼ਰਨਿਆ ਨਾਲ ਲਿਆਂਦਾ ਗਿਰੀ ਪਕੌੜਾ ਇਹ ਵੀ ਆਪਣਾ ਵਰ ਗਿਆ।
ਮੇਰਾ ਬਣਾ ਬਲੌਗ ਵਧੀਆ ਜਿਹਾ ਘੈਂਟ ਜਿਹਾ।
ਲੈ ਤੇਰਾ ਬਣਾਉਣੇ, ਲੈ ਗੱਲਾਂ ਤੇਰੀਆਂ ਬਹੁਤ ਲਾਲ ਲਾਲ ਆਉਂਦੀਆਂ।
ਲਾਲ ਹੋ ਗਈਆਂ ਇਹ।
ਹਾਂ ਲਾਲ, ਇਹ ਪਤਾ ਨਹੀਂ ਕੀ ਗੱਲ ਆ, ਫੋਨ ਦੇ ਵਿੱਚ ਆਉਂਦੀਆਂ ਹੀ ਲਾਲ ਲਾਲ। ਮਾੜਾ ਪਿੱਛੇ ਨੂੰ ਹੋ ਕੇ ਬਹਿ, ਫਿਰ ਸਾਰਾ ਆਊਗਾ। ਸ਼ਰਨੇ ਤੂੰ ਵੀ ਬਹਿ ਜਾ, ਸ਼ਰਨੇ ਤੇ ਨਹੀਂ ਬਹਿ ਬਹਿਣਾ ਥੱਲੇ, ਚੌਂਕੜੀ ਮਾਰ ਕੇ ਤੂੰ ਵੀ ਬਹਿ ਜਾ।
ਆਇਓ ਯਾਰ,
ਖੱਤਰੀ ਯਾਰ ਤੂੰ ਵੀ ਤੰਗ ਹੋਈ ਜਾਂਦਾ ਵੇਂ, ਬਹਿ ਜਾ, ਠੰਡਾ ਪੀ ਕੇ ਚੱਲਦੇ ਆ।
ਬਹਿ ਜਾ ਯਾਰ ਸ਼ਰਨ।
ਬਾਜੀ ਬਈ ਪਤਾ ਨਹੀਂ ਯਾਰ ਤਿੰਨਾਂ ਦੀ ਹੋਈ ਕਿ ਚਾਰਾਂ ਦੀ ਹੋਈ।
ਨੰਬਰਾਂ 'ਚ ਸੀ ਬਾਜੀ, ਵੱਡੀ ਨਹੀਂ ਕਿਸੇ ਨੇ।
ਆਹੋ ਨੰਬਰਾਂ ਸੀਗੀ ਪਹਿਲੇ ਨੰਬਰ ਤੇ, ਪਤਾ ਨਹੀਂ ਬਈ ਕੌਣ ਰਿਹਾ। ਅਸੀਂ ਤਾਂ ਕਬੂਤਰ ਲੱਭਦੇ ਰਹੇ ਆਪਣਾ, ਕਬੂਤਰ ਆਪਣਾ ਗਿਆ ਲੱਭ। ਇੱਕ ਲੀਟਰ ਵਾਲਾ ਲਿਆਂਦਾ ਠੰਡਾ ਤੇ ਪੀ ਕੇ ਹੁਣ ਚੱਲਦੇ ਆ ਪਿੰਡ ਨੂੰ। ਤੇ ਕੱਲ੍ਹ ਦੀ ਬਾਜੀ ਦੀ ਕਰਦੇ ਆ ਤਿਆਰੀ, ਗਿਆਰਾਂ ਜੂਨ ਵਾਲੀ ਦੀ, ਅੱਜ ਸੀਗੀ ਦਸ ਜੂਨ। ਲਿਆਓ ਜੀ, ਉਸਤਾਦ ਨੂੰ ਪਹਿਲਾਂ ਪਿਆਉਂਦੇ ਹੁੰਦੇ ਆ, ਤੁਹਾਨੂੰ ਪਤਾ ਹੀ ਆ। ਚਲੋ ਕਰਦੇ ਆ ਵੀ ਅੱਗੇ ਤੁਹਾਡੇ ਨਾਲ ਸ਼ੇਅਰ। ਲੈ ਬਈ ਚੱਲ ਪਏ ਪਿੰਡ ਨੂੰ ਹੁਣ, ਕਬੂਤਰ ਲੱਭ ਗਿਆ ਬਾਬੇ ਦੀ ਕਿਰਪਾ ਨਾਲ ਤੇ ਕੀਤੀ ਪਾਰਟੀ ਤੇ ਚੁੱਪ ਚਪੀਤੇ ਚੱਲ ਪਏ ਹੁਣ ਪਿੰਡ ਨੂੰ। ਸ਼ਰਨਾ ਤੇ ਵਿਸ਼ੂ ਤੇ ਮਗਰ ਆਪਾਂ। ਚਲੋ ਕਰਦੇ ਆ ਅੱਗੇ ਤੁਹਾਡੇ ਨਾਲ ਸ਼ੇਅਰ ਜਾ ਕੇ ਪਿੰਡ ਆਪਾਂ। ਤੇ ਪਰ ਤੁਹਾਨੂੰ ਆਪਾਂ ਦਿਖਾਉਣੇ ਆ ਇਹ ਕਿਹੜੀ ਕੋਠੀ ਤੇ ਬੈਠਾ ਸੀਗਾ। ਪਰ ਇਹ ਕੋਠੀ ਤੇ ਨਹੀਂ ਬੈਠਾ ਸੀ, ਨੀਵੇਂ ਕੋਠੇ ਤੇ ਹੀ ਬਹਿ ਗਿਆ ਸੀਗਾ। ਪਤਾ ਆਪਾਂ ਨੂੰ ਯਾਰ ਸ਼ਰਨੇ ਦੇ ਕਬੂਤਰ ਲੱਗੇ ਹੋਏ ਆ ਵਿਹੜੇ 'ਚ, ਇਹਦੇ ਵਿਹੜੇ 'ਚ ਉਤਰਦੇ ਆ ਤੇ ਕਬੂਤਰ ਉਸ ਹਿਸਾਬ ਨਾਲ ਵਿਹੜੇ 'ਚ ਹੀ ਬਹਿ ਗਿਆ ਸੀਗਾ, ਉੱਚੀ ਥਾਂ ਨਹੀਂ ਬੈਠਾ ਕਬੂਤਰ। ਆਹ ਕੋਠੀ ਤੇ ਬੈਠਾ ਜੀ, ਇਹ ਤੇ ਆ ਜਾਂਦਾ ਰਾਹ ਬਈ। ਇਹ ਵਿਸ਼ੂ ਕਹੀ ਗਿਆ ਤੇ ਬੈਠਾ ਤੇ ਇਹ ਤੇ। ਚਲੋ ਕਰਦੇ ਆ ਸ਼ੇਅਰ ਬਈ ਤੁਹਾਡੇ ਨਾਲ ਅੱਗੇ ਪਿੰਡ ਜਾ ਕੇ। ਧੰਨਵਾਦ। ਲਓ ਵੀ ਛੱਡਤਾ ਲਿਆ ਕੇ ਜਾਲ 'ਚ ਤੇ ਕੰਮ ਹੋ ਗਿਆ ਗੁੜਕੋ ਗੁੜਕੀ, ਦਬਦਾ ਨਹੀਂ ਝੋਟਾ ਕਿਸੇ ਪਾਸੇ।
ਨਹੀਂ, ਹੁਣ ਹਟ ਗਿਆ ਸ਼ਰਨੇ ਲੜਨੋਂ। ਨਹੀਂ, ਠੀਕ ਆ, ਇੱਥੇ ਰੱਖ। ਨਹੀਂ, ਠੀਕ ਆ, ਦਬਦਾ ਨਹੀਂ ਕਿਸੇ ਗੱਲੋਂ।
ਹੁਣ ਕਾਹਤੋਂ ਲੜਾਈ ਹੈ?
ਅਗਲਾ ਆਪ ਲੜਦਾ, ਚੀਕ ਮਾਰ ਕੇ ਭੱਜ ਜਾਵੇ ਉਹ। ਲੈ ਵੀ ਕਬੂਤਰ ਆਪਣਾ ਹੈਗਾ ਪੂਰਾ ਸੈੱਟ ਤੇ ਘਰੇ ਆ ਗਏ ਆ। ਵੇਖ ਲਓ ਵੀ, ਦਸ ਜੂਨ ਨੂੰ ਛੱਡਿਆ ਜੀ ਆਪਾਂ ਤੇ ਕੱਲ੍ਹ ਨੂੰ ਵੀ ਆਪਾਂ ਛੱਡਣੇ ਆ ਦੋ, ਗਿਆਰਾਂ ਜੂਨ ਨੂੰ। ਸ਼ਰਨੇ, ਚੱਲੀਏ ਘਰ ਨੂੰ ਓਏ? ਸ਼ਰਨੇ ਓਏ, ਚੱਲੀਏ ਫਿਰ?
ਇਹਨੂੰ ਪਿੰਜਰੇ 'ਚ
ਛੱਡ ਦੇ, ਚੱਲ ਖੁੱਡੇ ਲਈ ਆ ਗਏ। ਹੈਂ।